ਹੈਲੋ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ ਆਪਾਂ ਬਣਾਉਣੇ ਹੈਗੇ ਵਲੌਗ। ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵਲੌਗ ਕਿਵੇਂ ਦਾ ਲੱਗਦਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ ਆਪਾਂ ਸਾਰੇ ਕੰਮ ਨਿਬੇੜ ਲਏ ਤੇ ਵੋਟ ਆਪਾਂ ਪਾਇਆ ਏ ਤੇ ਰਾਜਵਿੰਦਰ ਤੇ ਸਰਬਜੀਤ ਹੁਣ ਗਈਆਂ ਨੇ ਪਾਉਣ। ਅਸੀਂ ਚਾਰ ਜਾਣੀਆਂ ਪਹਿਲਾਂ ਵਗ ਗਈਆਂ ਤੇ ਗੁਰਮੀਤ, ਸੁਖਬੀਰ, ਗੁਰਮੀਤ ਮਾਸੀ, ਮੈਂ, ਚਾਰ ਜਾਣੀਆਂ ਅਸੀਂ ਪਹਿਲਾਂ ਵਗ ਗਈਆਂ ਤੀਆਂ ਤੇ ਰਾਜਵਿੰਦਰ ਤੇ ਸਰਬਜੀਤ ਉਹ ਰਹਿ ਗਈਆਂ ਤੇ ਦੋ ਜਾਣੀਆਂ ਉਹ ਹੁਣ ਗਈਆਂ ਹੋਈਆਂ ਨੇ। ਜਮੀ ਸੀਟ ਤੀ ਪੀਤੀ ਉਹ ਤਾਂ ਵੋਟ ਤੁਸੀਂ ਨੇ ਵੀ ਪਾਉਣੀ ਤੀ, ਗਲਤੀ ਕੀਤੀ ਆ। ਵੋਟ ਰੱਖਦੇ ਨਹੀਂ ਹੁੰਦੇ। ਹੁਣ ਪਾਇਓ ਕੁੜੀਆਂ ਕੁੜੀਆਂ ਨਾ ਸੀਟ ਤੀ। ਸਿੰਮੂ ਵੀ ਆਈ ਤੀ ਪਾਉਣ, ਸਿੰਮੂ ਵੀ ਪਾ ਕੇ ਗਈ। ਚਲੋ ਜੀ ਕੱਪੜੇ ਆਪਾਂ ਸੁੱਕਣੇ ਪਾਤੇ ਨੇ। ਆਪਾਂ ਹੁਣ ਬਣਾਉਣਗੇ ਚਾਹ। ਚਾਹ ਪੀ ਕੇ ਫਿਰ ਆਪਾਂ ਚੱਲਦੇ ਹਾਂ ਖੇਤ। ਆਪਾਂ ਅੱਜ ਤੁਹਾਨੂੰ ਖੇਤ ਦੀ ਸੈਰ ਕਰਾਉਣਾ ਹੈਗੇ ਵੀ ਕੋਈ ਕੁਛ ਸਬਜ਼ੀ ਹੋਈ ਪਈ ਆ, ਮੈਂ ਕੋਈ ਸਬਜ਼ੀ ਦੇਖ ਲਿਆਵਾਂਗੇ। ਕੱਲ੍ਹ ਵੀ ਮੈਂ ਇੱਕ ਵਾਰੀ
ਹਾਏ ਮੇਰਾ ਪੈਰ ਆ, ਮੱਖੀ ਟਿਕਣੀ ਨਹੀਂ ਦਿੰਦੀ ਹੈਗੀ।
ਇਹ ਤਾਂ ਕੁਛ ਲਾ ਲਾ ਨਾ ਜੁੱਤੀ ਕੇਰਾਂ ਪਾਈ ਆ ਮੈਨੂੰ ਤਾਂ ਲੱਗਦਾ ਹਨਾ, ਕੇਰਾਂ ਚ ਹੀ ਪੈਰ ਵੱਢਿਆ ਗਿਆ ਬਸ ਐਂ। ਇਹ ਤਾਂ ਕੁਛ ਲਾ ਲਾ। ਚਲੋ ਜੀ ਆਪਾਂ ਹੁਣ
ਉਹ ਨਹੀਂ, ਹੁਣ ਰੋਜ਼ ਬੂਟ ਪਾਉਣੇ ਪੈਂਦੇ ਨੇ, ਉਹ ਜਰਾਬਾਂ ਨਾਲ ਚਿਪਕ ਜਾਂਦੀਆਂ ਨੇ ਇਹਦੇ।
ਹਮ, ਚਲੋ ਜੀ ਆਪਾਂ ਸਲਾਹ ਕਰ ਦਿਆਂਗੇ ਫਤਿਹਗੜ੍ਹ ਸਾਹਿਬ ਜਾਣ ਦੀ, ਦੇਖਦੇ ਆਂਗੇ ਫਿਰ ਕਦੋਂ ਜਾਇਆ ਜਾਊ। ਕੀ ਹੈਗਾ ਬੈਠੇ ਨਹੀਂ ਜਾਂਦਾ,
ਇਹਨਾਂ ਨੂੰ ਭੌਂਕੀ ਜਾਂਦਾ ਗਾ ਸਮੀਤ ਹੋਰਾਂ ਨੂੰ ਬਾਰੇ।
ਹਜੇ ਸਲਾਹ ਹੋਈ ਨਹੀਂ ਹੈਗੀ, ਸਾਰੀਆਂ ਦਰਾਣੀ ਜਠਾਣੀ ਇਕੱਠੀਆਂ ਹੋ ਕੇ ਜਾਵਾਂਗੇ। ਹਜੇ ਕੋਈ ਸਲਾਹ ਨਹੀਂ ਹੋਈ ਹੈਗੀ। ਅੱਜ ਦੋ ਤਿੰਨ ਜਾਣਿਆਂ ਦੀ ਵੋਟਾਂ 'ਚ ਡਿਊਟੀ ਆ ਗਈ, ਸਵੇਰੇ ਦੇਖਦੇ ਆਂਗੇ। ਪੁੱਛ ਕੇ ਆਉਣੇ ਚਾਹ ਪੀ ਕੇ ਸੁਖਵੀਰ ਨੂੰ ਵੀ ਕਿੱਦੇ ਚੱਲਾਂਗੇ।
ਚਲੋ ਜੀ, ਅਤੇ ਆਪਾਂ ਹੁਣ ਇੱਧਰ ਆਏ ਸੀ ਜੀ ਚਾਚੀ ਕੋਲ, ਅਤੇ ਚਾਚੀ ਜੀ ਬਣਾ ਰਹੇ ਨੇ ਅੱਜ ਚੌਲਾਂ ਦੀਆਂ ਪਿੰਨੀਆਂ, ਅਤੇ ਇਸ ਦੇ ਵਿੱਚ ਆਪਾਂ ਡਰਾਈ ਫਰੂਟ ਵੀ ਪਾਵਾਂਗੇ, ਅਤੇ ਤੁਸੀਂ ਜੋ ਵੀ ਤੁਸੀਂ ਮਨਪਸੰਦ ਤੁਹਾਡੇ ਡਰਾਈ ਫਰੂਟ ਹੋਣਗੇ, ਤੁਸੀਂ ਉਹ ਪਾ ਸਕਦੇ ਹੋਗੇ ਇਹਨਾਂ ਦੇ ਵਿੱਚ। ਅਤੇ ਆਪਾਂ ਇਹਨਾਂ ਨੂੰ ਚੌਲਾਂ ਦੇ ਆਟੇ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਜਦੋਂ ਇਹ ਲਾਈਟ ਲਾਈਟ ਬਰਾਊਨ ਜਿਹਾ ਹੋ ਗਿਆ, ਹਲਕਾ ਜਿਹਾ ਭੁੰਨਿਆ ਗਿਆ ਆਪਣਾ ਚੰਗੀ ਤਰ੍ਹਾਂ, ਤਾਂ ਫਿਰ ਆਪਾਂ ਇਸ ਦੇ ਵਿੱਚ ਦੁੱਧ ਐਡ ਕਰ ਦਾਂਗੇ। ਅਤੇ ਤੁਸੀਂ ਕਰੀਮ ਵੀ, ਦੁੱਧ ਦੀ ਕਰੀਮ ਹੁੰਦੀ, ਤੁਸੀਂ ਉਹ ਵੀ ਐਡ ਕਰ ਸਕਦੇ ਹੋਗੇ।
ਅਤੇ ਜੇ ਤੁਸੀਂ ਔਡਰ ਦੇਣਾ ਹੋਵੇ ਤਾਂ ਤੁਸੀਂ ਔਡਰ ਵੀ ਦੇ ਸਕਦੇ ਹੋਗੇ ਅਤੇ ਆਪਾਂ ਫੋਰਨ ਕੰਟਰੀਜ਼ ਦੇ ਵਿੱਚ ਭੇਜਦੇ ਹਾਂ ਜੀ, ਜਿਵੇਂ ਕਿ ਖੋਆ ਹੋ ਗਿਆ, ਅਲਸੀ ਦੀਆਂ ਪਿੰਨੀਆਂ, ਚੌਲਾਂ ਦੀਆਂ ਪਿੰਨੀਆਂ। ਫਿਲਹਾਲ ਤਾਂ ਆਪਾਂ ਨੇ ਹਜੇ ਇੰਨੀ ਕੁ ਚੀਜ਼ਾਂ ਬਣਾਈਆਂ ਨੇਗੀਆਂ ਅਤੇ ਆਪਾਂ ਤੁਹਾਡੇ ਨਾਲ ਹੋਰ ਵੀ ਅੱਗੇ ਬਲੋਗ ਦੇ ਵਿੱਚ ਸ਼ੇਅਰ ਕਰਾਂਗੇ। ਅਤੇ ਆਪਣੀ ਇੰਸਟਾਗ੍ਰਾਮ 'ਤੇ ਵੀ I D ਬਣੀ ਹੋਈ ਹੈ ਜੀ, ਅਤੇ ਆਪਾਂ ਤੁਹਾਨੂੰ ਉਹ ਵੀ ਦੱਸਾਂਗੇ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂਸ਼ਨ ਕਰ ਦਿਆਂਗੇ। ਅਤੇ ਜੇ ਤੁਸੀਂ ਔਡਰ ਬੁੱਕ ਕਰਨਾ ਹੋਵੇ, ਕੋਈ ਵੀ ਰੈਸਪੀ ਬਣਵਾਉਣੀ ਹੋਵੇ ਤਾਂ ਤੁਸੀਂ ਸਾਨੂੰ ਦੱਸ ਦਿਓ, ਅਸੀਂ ਤੁਹਾਨੂੰ ਪਹੁੰਚਦੀ ਕਰਾਂਗੇ ਬਣਾ ਕੇ ਅਤੇ ਨੰਬਰ ਆਪਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਾ ਦਾਂਗੇ। ਚਲੋ ਜੀ, ਜੋ ਆਪਣਾ ਚੌਲਾਂ ਦਾ ਆਟਾ ਸੀਗਾ ਉਹ ਆਪਣਾ ਚੰਗੀ ਤਰ੍ਹਾਂ ਭੁੰਨਿਆ ਗਿਆ ਅਤੇ ਹੁਣ ਆਪਾਂ ਇਸ ਦੇ ਵਿੱਚ ਖੰਡ ਐਡ ਕਰ ਦਾਂਗੇ। ਅਤੇ ਪੀਸੀ ਹੋਈ ਖੰਡ ਹੈ ਜੀ ਇਹ, ਅਤੇ ਆਪਾਂ ਇਹ ਵਾਲੀ ਐਡ ਕਰਨੀ ਹੈਗੀ, ਕਿਉਂਕਿ ਜਿਹੜੀ ਆਪਣੀ ਦੂਜੀ ਹੁੰਦੀ ਹੈਗੀ ਦਾਣੇ ਵਾਲੀ, ਉਹ ਤਾਂ ਵਿੱਚ ਦਾਣੇ ਹੋਣਗੇ ਖੰਡ ਦੇ, ਤਾਂ ਕਰਕੇ ਆਪਾਂ ਪੀਸੀ ਹੋਈ ਖੰਡ ਐਡ ਕਰਾਂਗੇ ਇਸ ਦੇ ਵਿੱਚ। ਅਤੇ ਹੁਣ ਆਪਾਂ ਕਰ ਦਾਂਗੇ ਜੀ ਦੁੱਧ ਐਡ ਇਸ ਦੇ ਵਿੱਚ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜਦੋਂ ਇਹ ਆਪਣਾ ਚੰਗੀ ਤਰ੍ਹਾਂ ਮਿਕਸ ਹੋ ਗਿਆ ਅਤੇ ਜਿਹੜੇ ਆਪਣੇ ਡਰਾਈ ਫਰੂਟ ਫਰੂਟ ਨੇਗੇ ਉਹ ਆਪਾਂ ਪਹਿਲਾਂ ਹੀ ਪਾਉਣੇ ਨੇਗੇ, ਜਦੋਂ ਆਪਾਂ ਹੈ ਨਾ ਪਕਾਉਣੇ ਹੁੰਦੇ ਹੈਗੇ ਚੌਲਾਂ ਦੇ ਆਟੇ ਨੂੰ, ਉਦੋਂ ਪਾਉਣੇ ਹੈਗੇ ਤੁਸੀਂ ਡਰਾਈ ਫਰੂਟ। ਅਤੇ ਤੁਸੀਂ ਜੇ ਕਿਉਂਕਿ ਫਿਰ ਉਹ ਵਿੱਚ ਮਿਕਸ ਹੋ ਜਾਂਦੇ ਨੇਗੇ, ਨਹੀਂ ਤਾਂ ਬਾਅਦ ਦੇ ਵਿੱਚ ਉਹ ਉੱਦਾਂ ਹੀ ਕੱਚੇ ਜਿਹੇ ਰਹਿ ਜਾਂਦੇ, ਥੋੜ੍ਹੇ ਉਹ ਪੱਕ ਵੀ ਜਾਂਦੇ ਨੇਗੇ, ਐਵੇਂ ਟੇਸਟ ਦੇ ਅਨੁਸਾਰ ਬਣ ਜਾਂਦੇ ਨੇਗੇ। ਅਤੇ ਆਪਾਂ ਹੁਣ ਇਹਨਾਂ ਨੂੰ ਹਲਕਾ ਹਲਕਾ ਜਿਹਾ ਮਸਲ ਕੇ ਅਤੇ ਇਹਨਾਂ ਦੀ ਗਰਮ ਸੀਗਾ, ਅਤੇ ਫਿਰ ਬਾਅਦ 'ਚੋਂ ਆਪਾਂ ਇਹਨਾਂ ਦੀ ਵੱਟ ਲਾਂਗੇ ਜੀ ਪਿੰਨੀਆਂ। ਚਲੋ ਜੀ, ਹੁਣ ਆਪਾਂ ਵੱਟ ਲੈਂਦੇ ਹੈਗੇ ਇਹਨਾਂ ਦੀਆਂ ਪਿੰਨੀਆਂ। ਅਤੇ ਤੁਸੀਂ ਗੋਲ ਵੀ ਰੱਖ ਸਕਦੇ ਹੋ ਪਿੰਨੀਆਂ ਅਤੇ ਆਪਣੀ ਜਿਹੜੀ ਜਿਵੇਂ ਆਪਾਂ ਲੱਡੂ ਵੱਟਦੇ ਹੁੰਦੇ ਹਾਂ ਉਸ ਸ਼ੇਪ 'ਚ ਵੀ ਰੱਖ ਸਕਦੇ ਹੋਗੇ, ਅਤੇ ਵੈਸੇ ਜ਼ਿਆਦਾ ਗੋਲ ਵਧੀਆ ਰਹਿੰਦੀਆਂ ਨੇਗੀਆਂ ਅਤੇ ਆਪਾਂ ਗੋਲ ਪਿੰਨੀਆਂ ਵੱਟਾਂਗੇ। ਚਲੋ ਜੀ, ਆਪਣੀਆਂ ਪਿੰਨੀਆਂ ਨੇ ਜੋ ਉਹ ਰੈਡੀ ਹੋ ਚੁੱਕੀਆਂ ਨੇਗੀਆਂ ਅਤੇ ਤੁਸੀਂ ਦੇਖ ਸਕਦੇ ਹੋ ਜੀ।
ਅਮਰੂਦ ਫਿਰ ਹੁਣ ਖਤਮ ਹੋ ਰਹੇ ਨੇ। ਖਾਣੀ ਆ
ਕੀ?
ਮੂਲੀ?
ਨਾ।
ਇੱਕ ਹੋਰ ਪੱਟ ਲਾ।
ਪੱਟ ਲਾ। ਲੱਕੀ।
ਬਹੁਤ ਨੇ ਅਮਰੂਦ ਹੁਣ ਨਹੀਂ ਹੈਗੇ, ਹੈ ਤਾਂ ਹੈਗੇ ਨੇ ਪਰ ਟੁੱਟਦੇ ਨਹੀਂ ਹੈਗੇ, ਆਪਾਂ ਤੋਂ ਉੱਪਰ ਨੇ। ਦਿਨੇ ਲੈ ਕੇ ਜਾਵਾਂਗੇ।
ਚਲੋ।
ਆਹ ਸੁੱਕ ਵੀ ਨਹੀਂ ਪਾਈ ਸਮੀਤ ਨੇ ਹਜੇ।
ਹੋਰ ਪੱਲੀ ਵੀ ਦੱਬਣ ਵਾਲੀ ਐ, ਨਾ ਸੁੱਕ ਪਾਈ ਐ।
ਸੁੱਕ ਹੁਣ ਮੈਂ ਪਹਿਲਾਂ ਹਨੇਰਾ ਪਿਆ ਉੱਧਰ। ਇੱਕ ਲਾਈਟ ਵੱਡੀ ਲਵਾਉਣ ਵਾਲਾ ਥੋੜਾ ਜਿਹਾ ਬੰਦ, ਛੋਟਾ ਵਾਲਾ ਵਾ ਇਹ, ਘੱਟ ਚਾਨਣ ਹੁੰਦਾ ਇਹਦਾ। ਚਲੋ ਜੀ, ਆਪਾਂ ਸਾਰੇ ਕੰਮ ਧੰਦੇ ਨਿਬੇੜ ਲਏ ਨੇ। ਆਪਾਂ ਉਧਰ ਮੱਝਾਂ ਕੰਨੀ ਤੂੜੀ ਸੁੱਕ ਪਾਇਆ, ਸਵੇਰ ਵਾਲੇ ਕੱਖ ਪਾਏ। ਸਵੇਰੇ ਜ਼ਿਆਦਾ ਠੰਡ ਹੁੰਦੀ ਹੈ ਜੀ, ਸਵੇਰੇ ਉੱਠ ਕੇ ਸੁਨੇਹਾ ਕੱਖ ਪੈਂਦੇ ਨਹੀਂ ਹੈਗੇ। ਆਪਾਂ ਬਾਹਰੇ ਬਾਹਰਲੀ ਸਾਈਡ ਕੱਖ ਪਾ ਕੇ ਰੱਖਦੇ ਨੇ ਹੁੰਦੇ ਹੱਥ ਨੇ, ਤੇ ਸਵੇਰੇ ਸੁਨੇਹਾ ਖੋਲ ਕੇ ਬੰਨ੍ਹਦੇ ਨੇ ਹੁੰਦੇ ਹੈਗੇ। ਫਿਰ ਸਵੇਰੇ ਠੰਡ ਹੁੰਦੀ ਹੈਗੀ, ਕੱਖ ਪੈਂਦੇ ਨਹੀਂ ਹੈਗੇ। ਪ੍ਰੀਤਪਾਲ ਇਹ ਕੀ ਕਰਦੀ ਹੈ? ਠੰਡ ਪੀਤੀ ਤਾਂ ਜਮੀ ਅੱਜ ਤਾਂ ਜਮੀ ਕੁੰਗੜੀ ਪਈ ਪੀਤੀ, ਹਜੇ ਤਾਂ ਠੰਡ ਸ਼ੁਰੂ ਹੀ ਹੋਈ ਹੈਗੀ ਵੀ ਠੰਡ ਹੋ ਗਈ ਹੁਣ ਤਾਂ, ਹੁਣ ਤਾਂ ਠੰਡ ਬਹੁਤ ਜ਼ਿਆਦਾ ਹੋ ਰਹੀ ਹੈਗੀ। ਤੇ ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ, ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦਾ ਲੱਗਦਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਜੇ ਕਿਸੇ ਭੈਣ ਨੇ ਜਾਕਟ ਜਾਂ ਕੋਟੀ ਹਨਾ ਵੀ ਕੁਛ ਵੀ ਸਕੀਵੀ ਬਣਵਾਉਣੀ ਹੋਵੇ ਤਾਂ ਛੇਤੀ ਜਲਦੀ ਤੋਂ ਜਲਦੀ ਆਰਡਰ ਦੇ ਦਿਓ, ਕਿਉਂ ਵੀ ਹੁਣ ਠੰਡ ਹੁੰਦੀ ਜਾਂਦੀ ਹੈਗੀ ਵੀ ਫਿਰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੁੰਦਾ ਗਾ ਬੁਣਨ ਤੇ, ਤੇ ਸਿਲਾਈਆਂ ਤੇ ਥੋੜ੍ਹੇ ਹੱਥਾਂ ਨਾਲ ਟਾਈਮ ਲੱਗ ਜਾਂਦਾ, ਕਿਉਂ ਕੁਛ ਤਾਂ ਦਿਨ ਛੋਟੇ ਹੋ ਰਹੇ ਨੇ ਤੇ ਕੰਮ ਕੰਮਾਂ 'ਚ ਹੀ ਲੰਘ ਜਾਂਦਾ ਹੁੰਦਾ ਦਿਨ, ਅੱਧਾ ਦਿਨ ਤਾਂ ਹੀ ਲੰਘ ਜਾਂਦਾ ਹੁੰਦਾ ਗਾ ਸਵੇਰ ਦੇ ਕੰਮਾਂ 'ਚ ਹੀ। ਇਹਨਾਂ ਨੂੰ ਸ਼ਾਮ ਦੇ ਕੰਮਾਂ ਦਾ ਟਾਈਮ ਹੋ ਜਾਂਦਾ ਗਾ, ਬਸ ਦੁਪਹਿਰ ਦਾ ਹੋ ਜਾਂਦਾ ਗਾ, ਤੇ ਰਾਤ ਨੂੰ ਹੀ ਬਸ ਲਾਉਣਗੇ ਪਾਉਣੀਆਂ ਚਾਰ ਸਿਲਾਈਆਂ ਜਦੋਂ ਦੋ ਘੰਟੇ ਦਸ ਵਜੇ ਤੱਕ, ਫਿਰ ਠੰਡ ਹੁੰਦੀ ਹੈਗੀ। ਹੁਣ ਕਿਉਂ ਅੱਗੇ ਹੁਣ ਹੱਥ ਵੀ ਠਰਨ ਲੱਗ ਜਾਣਗੇ, ਹੁਣ ਬੁਣਿਆ ਨਹੀਂ ਜਾਇਆ ਕਰਨਾ, ਹੱਥ ਠਰਨ ਲੱਗ ਜਾ ਕਰਨਗੇ ਰਾਤ ਨੂੰ ਵੀ। ਤੇ ਚਲੋ ਜੀ, ਇਹ ਸੀ ਅੱਜ ਦਾ ਆਪਣਾ ਵਲੌਗ। ਵਲੌਗ ਐਂਡ ਤੱਕ ਜ਼ਰੂਰ ਦੇਖਿਓ। ਵਲੌਗ ਕਿਵੇਂ ਦਾ ਲੱਗਿਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਨੂੰ ਮਿਲਦੇ ਜੀ ਹੋਰ ਸੋਹਣੇ ਜਿਹੇ ਵਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।